ਟੀਮ ਨੂੰ ਲੈ ਕੇ ਤੁਸੀਂ ਇੱਥੇ ਅੱਜ ਕਵਰੇਜ ਕਰਨ ਲਈ ਪਹੁੰਚੇ ਹੋ ਔਰ ਸਾਡੇ school ਏ ਐਸ ਸੀਨੀਅਰ ਸੈਕੰਡਰੀ school Nakodar ਲਈ ਇਹ ਬੜੇ ਮਾਣ ਦੀ ਗੱਲ ਹੈ ਕਿ ਜੇ ਨਕੋਦਰ ਫੁੱਟਬਾਲ ਕਲੱਬ ਵੱਲੋਂ ਚਾਰ ਦਿਵਸੀਯ ਮੈਚ ਕਰਵਾਏ ਗਏ ਆਰੀਆ ਸਕੂਲ ਦੀ ਗਰਾਊਂਡ ਵਿੱਚ, ਉੱਥੋਂ ਜਿਹੜਾ ਅੰਡਰ 17 ਬੱਚਿਆਂ ਨੇ ਫੁੱਟਬਾਲ ਡਿਸਟ੍ਰਿਕਟ ਲੈਵਲ ਤੇ ਪਹਿਲੇ ਨੰਬਰ ਤੇ ਬੱਚਿਆਂ ਨੇ ਸਥਾਨ ਪ੍ਰਾਪਤ ਕੀਤਾ ਹੈ। ਵਿੱਚ ਸਾਨੂੰ ਇਹ ਕਹਿੰਦੇ ਹੋਏ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਉਸ ਟੀਮ ਦੇ ਵਿੱਚ ਪੰਜ ਬੱਚੇ ਸਾਡੇ ਸੀ, ਜਿਹੜੀ ਟੀਮ ਨੇ ਡਿਸਟ੍ਰਿਕਟ ਚੋਂ ਅੰਡਰ 17 ਫਸਟ ਪ੍ਰਾਈਜ਼ ਹਾਸਲ ਕੀਤਾ ਔਰ ਜਦ ਬੈਸਟ ਪਲੇਅਰ ਵਿੱਚ ਚੁਣਿਆ ਗਿਆ ਉਹ ਮੁੰਡਾ ਕਰਨ, ਜਿਹੜਾ ਪਲੱਸ 1 ਦਾ ਸਟੂਡੈਂਟ ਹੈ, ਔਰ ਬਾਕੀ ਬੱਚੇ 9th ਔਰ 10ਵੀਂ ਦੇ ਔਰ ਪਲੱਸ 1 ਦੇ ਸੀ। ਔਰ ਇਹਨਾਂ ਇੰਨੀ ਵਧੀਆ ਪਰਫਾਰਮੈਂਸ ਦਾ ਸਿਹਰਾ ਮੈਂ ਕਰਨਾ ਕਿ ਸਾਡੇ ਮੈਡਮ ਜਿਹੜੇ ਪ੍ਰਿੰਸੀਪਲ ਜੋਤੀ ਗੌਤਮ ਜੀ ਔਰ ਸਰਦਾਰ ਜਸਮਿੰਦਰ ਸਿੰਘ ਜੀ, ਜਿਹਨਾਂ ਕੀ ਯੋਗ ਅਗਵਾਈ ਹੇਠ ਬੱਚਿਆਂ ਨੂੰ ਹਮੇਸ਼ਾ ਉਤਸ਼ਾਹਿਤ ਕਰਦੇ ਰਹਿੰਦੇ ਆ ਕਿ ਬੱਚੇ ਗੇਮਾਂ ਦੇ ਪ੍ਰਤੀ ਆਪਣੇ ਹੋਰ ਜ਼ਿਆਦਾ ਆਪਣੇ ਇੰਟਰਸਟ ਦਿਖਾਣ ਔਰ ਇਹਨਾਂ ਨੂੰ ਹੌਸਲਾ ਅਫਜ਼ਾਈ ਕਰਦੇ ਸੀ। ਅੱਜ ਵੀ ਜੇ ਬੱਚਿਆਂ ਨੇ ਇੰਨੇ ਵਧੀਆ ਆਪਣੀ ਪਰਫਾਰਮੈਂਸ ਦਿੱਤੀ ਆ, ਜਿੱਥੇ ਇਹਨਾਂ ਨੂੰ ਨਕੋਦਰ ਫੁੱਟਬਾਲ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ, ਉੱਥੇ ਅੱਜ ਸਕੂਲ ਵੱਲੋਂ ਵੀ ਇਹਨਾਂ ਬੱਚਿਆਂ ਨੂੰ ਨੋਟਬੁੱਕਸ ਔਰ ਪੈਨ ਦੇ ਕੇ ਸਕੂਲ ਵੱਲੋਂ ਉਤਸ਼ਾਹਿਤ ਕੀਤਾ ਗਿਆ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਬੱਚੇ ਹੋਰ ਵੀ ਅੱਗੇ ਜਾ ਕੇ ਇੱਦਾਂ ਹੀ ਤਰੱਕੀਆਂ ਕਰਨਗੇ, ਗੇਮਾਂ ਵਿੱਚ ਨਾਮ ਰੋਸ਼ਨ ਕਰਨਗੇ ਸਕੂਲ ਦਾ, ਆਪਣਾ ਔਰ ਆਪਣੇ ਮਾਪੇ ਦਾ। ਇਹਨਾਂ ਸ਼ੁਭ ਕਾਮਨਾਵਾਂ ਨਾਲ ਇੱਕ ਵਾਰ ਫਿਰ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you very much.